ਤਾਂ ਪਰਿਵਾਰ ਭਲਾਈ ਮੰਤਰੀ ਡਾਕਟਰ ਬਲਬੀਰ ਸਿੰਘ ਦੇ ਵੱਲੋਂ ਫਿਰੋਜ਼ਪੁਰ ਸਿਵਲ ਹਸਪਤਾਲ ਵਿਖੇ ਸਥਿਤ ਨਸ਼ਾ ਛੁਡਾਊ ਕੇਂਦਰ ਦਾ ਦੌਰਾ ਕੀਤਾ ਹੈ ਤੇ ਦਾਖਲ ਮਰੀਜ਼ਾਂ ਦਾ ਹਾਲ ਚਾਲ ਪੁੱਛਿਆ ਹੈ। ਉੱਥੇ ਸਿਹਤ ਵਿਭਾਗ ਦੇ ਵੱਲੋਂ ਦਿੱਤੀਆਂ ਜਾ ਰਹੀਆਂ ਸਹੂਲਤਾਂ ਬਾਰੇ ਜਾਣਕਾਰੀ ਵੀ ਦਿੱਤੀ ਹੈ। ਤਾਂ ਪੰਜਾਬ ਸਰਕਾਰ ਦੇ ਵੱਲੋਂ ਸੂਬੇ ਵਿੱਚੋਂ ਨਸ਼ਿਆਂ ਦੇ ਮੁਕੰਮਲ ਖਾਤਮੇ ਦੇ ਲਈ ਸ਼ੁਰੂ ਕੀਤੀ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਪੂਰੇ ਸੂਬੇ ਦੇ ਵਿੱਚ ਜਿੱਥੇ ਨਸ਼ਾ ਤਸਕਰਾਂ ਨੂੰ ਕਾਬੂ ਕਰਕੇ ਵੱਡੇ ਪੱਧਰ ਉੱਤੇ ਨਸ਼ਿਆਂ ਦੀ ਬਰਾਮਦਗੀ ਕੀਤੀ ਹੈ, ਉੱਥੇ ਸੂਬਾ ਸਰਕਾਰ ਦੇ ਵੱਲੋਂ ਨਸ਼ਿਆਂ ਤੋਂ ਪੀੜਤ ਲੋਕਾਂ ਨੂੰ ਇਲਾਜ ਦੇ ਲਈ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਵੱਡੇ ਪੱਧਰ ਉੱਤੇ ਪ੍ਰਬੰਧ ਕੀਤੇ ਗਏ ਨੇ।
ਨੂੰ ਪਹਿਲੀ ਮਾਰਚ ਤੋਂ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਜਿਹੜਾ ਸੀਗਾ ਉਹ ਪੰਜਾਬ ਦੇ ਲੋਕਾਂ ਨਾਲ ਇੱਕ ਹੋਰ ਜਿਹੜੀ ਗਰੰਟੀ ਆ ਉਹ ਪੂਰੀ ਕੀਤੀ ਹੈ ਜੀ, ਕਿ ਆਪਾਂ ਜਿਹੜਾ ਯੁੱਧ ਨਸ਼ੇ ਵਿਰੁੱਧ, ਕਿ ਪੰਜਾਬ ਦਾ ਜਿਹੜਾ ਨਸ਼ਾ ਹੈਗਾ ਉਹਨੂੰ ਜੜ੍ਹੋਂ ਖਤਮ ਕਰਨਾ ਜੀ। ਉਹਦੇ ਵਾਸਤੇ ਜਿਹੜੀ ਅਸੀਂ ਸਾਰੀ ਉਹਨਾਂ ਦੀ ਟੀਮ ਬੈਠੇ ਆ ਜੀ, ਆਪਣੇ ਕਟਾਰੀਆ ਸਾਹਿਬ ਜੀ, ਸਰਾਰੀ ਜੀ ਔਰ ਭੁੱਲਰ ਸਾਹਿਬ ਤੇ ਦਈਆ ਜੀ, ਸਾਰੇ ਜਿੰਨੇ ਸਾਡੇ ਐਮਐਲਏ, ਇਹ ਅਸੀਂ ਪੰਜ ਬੰਦੇ ਉਹਨਾਂ ਦੀ ਟੀਮ ਹੈ ਜੀ, ਜਿਹੜੇ ਫੀਲਡ ਟੀਮ ਕਹਿ ਲਓ ਤੁਸੀਂ, ਜਿਹੜੇ ਫੁੱਟ ਸੋਲਜਰ ਕਹਿ ਲਓ, ਇਨਫੈਂਟਰੀ ਕਹਿ ਲਓ, ਔਰ ਸਾਰੇ ਅਫਸਰ ਸਾਹਿਬਾਨ ਔਰ ਸਾਰਾ ਸਮਾਜ ਦਾ ਸਾਨੂੰ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ। ਔਰ ਇਹਦੇ 'ਚ ਅਸੀਂ ਦੋ ਤਿੰਨ ਕੰਮ ਕਰ ਰਹੇ ਹਾਂ ਜੀ। ਇੱਕ ਤਾਂ ਜਿਹੜਾ ਬੰਦਾ ਵੀ ਨਸ਼ਾ ਕਰਦਾ ਉਹਨੂੰ ਦਵਾਈ ਲੈਣ 'ਚ ਕੋਈ ਦਿੱਕਤ ਨਾ ਹੋਵੇ, ਪਹਿਲਾ ਕੰਮ ਸਾਡਾ ਇਹ ਆ। ਦੂਜਾ ਇਹ ਹੈਗਾ ਕਿ ਅਸੀਂ ਜਿਹੜੀ ਆਪਣੀ ਬੈੱਡ ਕਪੈਸਿਟੀ ਆ, ਤੁਹਾਡੇ 150 ਸੀ ਸਿਰਫ, ਹੁਣ ਅਸੀਂ 485 ਕਰਤੀ ਆ ਜੀ ਵਧਾ ਕੇ ਉਹਨੂੰ। ਹੁਣ ਮੈਂ ਇੱਕ ਉਹ ਜਿਹੜੇ ਪ੍ਰਾਈਵੇਟ ਹਸਪੀਟਲ ਵੀ ਕੋਆਪਰੇਟ ਕਰ ਰਹੇ ਆ, ਇਹਦੇ ਜਿਹੜੇ ਤੁਹਾਡੇ ਕਾਰਪੋਰੇਟ ਹਸਪੀਟਲ ਹੈ ਜਾਂ ਚੈਰੀਟੇਬਲ ਹਸਪੀਟਲ ਹੈ, ਮੈਂ ਇਸ ਤੋਂ ਬਾਅਦ ਵੀ ਇੱਕ ਦੋ ਹਸਪਤਾਲਾਂ ਨੂੰ ਵਿਜ਼ਿਟ ਕਰ ਰਿਹਾ ਹੈਗਾ। ਤੇ ਉਹਦੇ ਵਿੱਚ ਅਸੀਂ ਜਿਹੜਾ ਹੈਗਾ ਉਹਦੇ ਵਿੱਚ ਨਵੀਂ ਜਿਹੜੀ ਅਪਰੋਚ ਹੈ ਉਹ ਹੈਗੀ ਆ ਕਿ ਇੱਕ ਤਾਂ ਜਿਹੜੇ ਬੰਦੇ ਨਸ਼ੇ ਕਰਦੇ ਆ ਉਹਦੇ ਨਾਲ ਦੋ ਤਿੰਨ ਇਸ਼ੂਜ਼ ਆ ਜੀ, ਜਿਵੇਂ ਤੁਹਾਡਾ ਬਾਰਡਰ ਦੇ ਬਹੁਤ ਨੇੜੇ ਆ, ਨਸ਼ਾ ਆਉਂਦਾ ਬਹੁਤ ਹੈ, ਡਰੋਨਸ ਵੀ ਆਉਂਦੀਆਂ, ਡਰੋਨਸ ਘਟੀਆਂ ਹੁਣ ਪਹਿਲਾਂ ਨਾਲੋਂ ਘਟੀਆਂ, ਤੇ ਜੇ ਕੋਈ ਨਸ਼ਾ ਗੇਰ ਵੀ ਜਾਂਦਾ ਜਾਂ ਹਥਿਆਰ ਗੇਰ ਵੀ ਜਾਂਦਾ ਤਾਂ ਹੁਣ ਲੋਕ ਚੱਕਣ ਨਹੀਂ ਜਾਂਦੇ, ਕਿ ਹੁਣ ਪੁਲਿਸ ਗਿੱਟੇ ਸੇਕ ਦਿੰਦੀ ਆ। ਇਹ ਇੱਕ ਮਤਲਬ ਪਹਿਲਾਂ ਨਾਲੋਂ ਜੋ ਨਹੀਂ ਸੀ, ਇਹਦੇ ਨਾਲ ਬਹੁਤ ਫਰਕ ਪਿਆ ਜੀ, ਨਸ਼ੇ ਦੀ ਆਮਦ ਘਟੀ ਆ। ਤੇ ਉਹਦੇ ਨਾਲ ਨਾਲ ਜਿਹੜਾ ਹੈਗਾ ਸਾਡੇ ਜਿਹੜੇ ਲੋਕ ਨਸ਼ਾ ਵੇਚਣ ਵਾਲੇ ਆ ਉਹ ਵੀ ਅੱਗੇ ਨਾਲੋਂ ਜਿਹੜਾ ਹੈਗਾ ਪੁਲਿਸ ਨੇ ਬਹੁਤ ਵਧੀਆ ਕੰਮ ਕਰਕੇ, ਸਾਡਾ ਜਿਹੜਾ ਸਾਰਾ ਦਾ ਚਾਰ ਪੰਜਾਂ ਜਣਿਆਂ ਦਾ ਕੰਮ ਆ ਜਾਂ ਜਿਹੜੀ ਸਾਡੀ ਟੀਮ ਹੈ, ਫੀਲਡ ਟੀਮ ਹੈ, ਸਾਡਾ ਕੰਮ ਹੈ ਕਿ ਜਿਹੜੇ ਬੱਚੇ ਟੀਕੇ ਲਾਉਂਦੇ ਆ ਉਹਨਾਂ ਨੂੰ ਪਹਿਲਾਂ ਤਾਂ ਟੀਕਿਆਂ ਤੋਂ ਹਟਾਇਆ ਜਾਵੇ। ਇੱਕ ਨਵੀਂ ਅਸੀਂ ਸ਼ੁਰੂ ਕਰ ਰਹੇ ਹਾਂ ਜੀ, ਲਿਕੁਇਡ ਮੈਥਡੋਨ ਕਹਿੰਦੇ, ਉਹ ਨੱਕ 'ਚ ਪਾਉਂਦੇ ਆ ਦਵਾਈ, ਉਹ ਟੀਕੇ ਜਿੰਨੀ ਇਫੈਕਟਿਵ ਹੈ ਕਿ ਭਾਵੇਂ ਅਸੀਂ ਉਹਨੂੰ ਉਹਦੇ ਤੇ ਲਿਆਈਏ। ਉਹਦੇ ਦੋ ਫਾਇਦੇ ਆ ਜੀ, ਇੱਕ ਤਾਂ ਓਵਰਡੋਜ਼ ਡੈਥ ਨਹੀਂ ਹੋਊਗੀ, ਤੇ ਦੂਜਾ ਜਿਹੜਾ ਟੀਕੇ ਲਾਉਣ ਨਾਲ ਸ਼ੇਅਰਿੰਗ ਆਫ ਸਿਰਿੰਜਸ ਦੇ ਨਾਲ ਜਿਹੜਾ ਹੈਗਾ ਉਹ ਹੈਪੇਟਾਈਟਸ ਵੀ ਹੁੰਦਾ ਜੀ, ਕਾਲਾ ਪੀਲੀਆ ਵੀ ਹੁੰਦਾ, ਏਡਸ ਦੀ ਬਿਮਾਰੀ ਵੀ ਹੁੰਦੀ ਆ, ਹੋਰ ਵੀ ਜਾਨਲੇਵਾ ਬਿਮਾਰੀਆਂ ਤੋਂ ਬੰਦਾ ਬਚੇਗਾ। ਇਹਨੂੰ ਹਾਰਮ ਰਿਡਕਸ਼ਨ ਕਹਿੰਦੇ ਆ ਅਸੀਂ ਵੀ ਉਹਨੂੰ ਜਿਹੜਾ ਉਹ, ਕਿਉਂਕਿ ਜਿਹੜਾ ਇੱਕ ਨਸ਼ੇ ਦੀ ਜਿਹੜਾ ਬੰਦਾ ਗੋਲੀ ਤੇ ਲੱਗ ਗਿਆ ਨਾ ਜੀ, ਇਹ ਮੈਂ ਉਹਨਾਂ ਨੂੰ ਕਹਿੰਦਾ ਨਾ ਵੀ ਇਹ ਉਮਰ ਕੈਦ ਵਾਂਗਰ ਹੈ ਜੀ, ਇਹਦੇ 'ਚ ਤੁਹਾਨੂੰ ਰਿਮਿਸ਼ਨ ਵੀ ਹੋ ਸਕਦੀ ਹੈ, ਇਹਦੇ 'ਚ ਤੁਹਾਨੂੰ ਅਸੀਂ ਬਾਹਰ ਵੀ ਕੱਢ ਸਕਦੇ ਹਾਂ, ਤੁਹਾਡਾ ਬਿਹੇਵੀਅਰ ਚੰਗਾ ਹੋਏਗਾ ਤਾਂ ਤੁਸੀਂ ਇਸ ਤੋਂ ਬਾਹਰ ਵੀ ਆ ਸਕਦੇ ਹੋ, ਤੁਹਾਨੂੰ ਮੁਕਤੀ ਵੀ ਮਿਲ ਸਕਦੀ ਹੈ। ਲੇਕਿਨ ਜੇ ਤੁਹਾਨੂੰ ਨਾਲ ਏਡਸ ਹੋ ਗਈ, ਜੇ ਕਾਲਾ ਪੀਲੀਆ ਹੋ ਗਿਆ, ਫਿਰ ਤਾਂ ਇਹ ਸਜ਼ਾਏ ਮੌਤ 'ਚ ਕਨਵਰਟ ਹੋ ਗਈ ਨਾ ਜੀ, ਤੇ ਉਧਰ ਨੂੰ ਨਾ ਜਾਓ। ਸੋ ਜਿਹੜੇ ਨਸ਼ਾ ਕਰਨ ਵਾਲੇ ਆ ਉਹਨਾਂ ਦੇ ਨਾਲ, ਉਹਨਾਂ ਦੇ ਪਰਿਵਾਰ ਨਾਲ, ਉਹਨਾਂ ਦੀਆਂ ਮਾਂ ਭੈਣ ਨਾਲ, ਬਾਪੂ ਨਾਲ, ਦਾਦਾ ਦਾਦੀ ਨਾਲ ਸਾਨੂੰ ਹਮਦਰਦੀ ਆ, ਤੇ ਉਹਨਾਂ ਨੂੰ ਅਸੀਂ ਨਸ਼ੇ 'ਚੋਂ ਕੱਢ ਕੇ ਉਹਨਾਂ ਨੂੰ ਪਹਿਲਾਂ ਗੋਲੀਆਂ ਤੇ ਫਿਰ ਗੋਲੀਆਂ ਛੁਡਾ ਕੇ ਤੇ ਉਹਨਾਂ ਨੂੰ ਕੋਈ ਨਾ ਕੋਈ ਕੰਮ ਸਿਖਾਵਾਂਗੇ ਅਸੀਂ, ਚਾਹੇ ਖੇਤੀਬਾੜੀ ਤੇ ਆਧਾਰਿਤ ਹੋਵੇ, ਕੰਪਿਊਟਰ ਦੇ ਆਧਾਰਿਤ ਹੋਵੇ, ITI ਦੇ ਆਧਾਰਿਤ ਹੋਵੇ। ਤੇ ਸਾਡੀ ਕੋਸ਼ਿਸ਼ ਹੈ ਵੀ ਉਹਨੂੰ ਕੋਈ ਨਾ ਕੋਈ ਕੰਮ ਸਿਖਾ ਕੇ ਕੋਈ ਨਾ ਕੋਈ ਕੰਮ ਉਹਨੂੰ, ਚਾਹੇ ਕੋਈ ਬੰਦਾ ਆਪਣਾ ਚੰਗਾ ਖਾਣਾ ਬਣਾਉਣ ਲੱਗ ਜਾਏ, ਕੋਈ ਬੇਕਰੀ ਲੈ ਲੇ, ਮੇਲ ਹੇਅਰ ਸਲੂਨ ਦੇ ਕੋਰਸਸ ਬਹੁਤ ਪਪੂਲਰ ਹੋ ਰਹੇ ਆ, ਪਲੰਬਿੰਗ ਆ ਜਿਹੜਾ ਤੁਹਾਡੇ ਜਿਹੜੇ ਪਲੰਬਰ ਦੀ ਬਹੁਤ ਲੋੜ ਹੁੰਦੀ ਆ ਜੀ, ਆਪਾਂ ਨੂੰ ਮਿਲਦਾ ਨਹੀਂ, ਇਲੈਕਟ੍ਰੀਸ਼ਨ ਦੀ ਲੋੜ ਹੁੰਦੀ ਆ। ਜੇ ਬੰਦਾ ਪਿੰਡ 'ਚ ਰਹਿੰਦਾ ਹੋਵੇ ਤਾਂ ਘੱਟੋ ਘੱਟ ਆਪਣਾ ਤਾਂ ਮਤਲਬ ਕੰਮ ਕਰ ਹੀ ਸਕਦਾ ਨਾ ਪਿੰਡ ਦੇ ਵਿੱਚ, ਟਰੈਕਟਰ ਮਕੈਨਿਕ ਹੋ ਗਏ। ਸੋ ਇਹੋ ਜਿਹੇ ਕੋਰਸਸ ਉਹਨਾਂ ਨੂੰ ਕਰਾ ਰਹੇ ਆ ਜੀ। ਖੇਤੀਬਾੜੀ ਤੇ ਆਧਾਰਿਤ ਹੈ, ਜਿਹੜੀ ਹਾਈ ਵੈਲਿਊ ਕ੍ਰੌਪਸ ਹੈ, ਚਾਹੇ ਸਟ੍ਰਾਬੇਰੀ ਦੀ ਫਾਰਮਿੰਗ ਕਰ ਰਹੇ ਆ ਪੰਜਾਬ ਦੇ ਕਿਸਾਨ, ਈਵਨ ਡਰੈਗਨ ਫਰੂਟ ਦੀ ਕਰ ਰਹੇ ਆ ਜੀ, ਹਲਦੀ ਜਿਹੜੀ ਹੈਗੀ ਆ 14-14 ਲੱਖ ਦੀ ਕੱਢ ਰਹੇ ਆ ਆਰਗੈਨਿਕ ਫਾਰਮਰ ਸਾਡੇ, ਜਾਂ ਗੁੜ 20-20 ਕਿਸਮ ਦਾ ਤਾਂ ਲੋਕ ਗੁੜ ਬਣਾਈ ਜਾਂਦੇ ਆ, ਗੁੜ ਸ਼ੱਕਰ ਦੀ ਬੜੀ ਕੀਮਤ ਆ ਜੀ ਦੁਨੀਆ ਦੇ ਵਿੱਚ। ਉਹ ਜਿਹੜੇ ਆਰਗੈਨਿਕ ਪ੍ਰੋਡਕਟ ਆ, ਦੇ ਤੇਲ ਹੋ ਸਕਦੇ ਆ, ਮਤਲਬ ਤਿਲ ਹੋ ਸਕਦੇ ਆ, ਹੋਰ ਜੋ ਪਹਿਲਾਂ ਹੁੰਦਾ ਸੀ ਪੰਜਾਬ ਸਾਰਾ ਕੁਝ, ਉਹਨੂੰ ਕੋਈ ਨਾ ਕੋਈ ਕੰਮ ਸਿਖਾ ਕੇ ਕੰਮ ਤੇ ਲਾਉਣਾ ਅਸੀਂ। ਇੱਕ ਤਾਂ ਹੈਗਾ ਰਸਤਾ ਇਹ ਵੀ ਆਓ ਨਸ਼ਾ ਛੱਡੋ, ਕੰਮ ਸਿੱਖੋ, ਕੰਮ ਕਰੋ, ਆਪਣੇ ਪਰਿਵਾਰਕ ਜੀਵਨ ਦਾ ਆਨੰਦ ਲਓ। ਦੂਜਾ ਰਸਤਾ ਇਹ ਆ ਵੀ ਜੇ ਤੁਸੀਂ ਨਸ਼ਾ ਵੇਚਣ ਵਾਲੇ ਹੋ ਨਾ ਜੀ, ਫਿਰ ਹੁਣ ਤੁਹਾਡੀ ਕੋਈ ਨਹੀਂ ਵੀ ਪੁਲਿਸ ਤੁਹਾਡੇ ਪਿੱਛੇ ਹੋਏਗੀ, ਜਾਂ ਤਾਂ ਕਿਸੇ ਥਾਣੇ 'ਚ ਤੁਸੀਂ ਕੁੱਟ ਖਾ ਰਹੇ ਹੋਗੇ, ਜਾਂ ਤੁਸੀਂ ਪੰਜਾਬ ਛੱਡ ਕੇ ਭੱਜ ਜਾਓਗੇ, ਜਾਂ ਕਿਸੇ ਹਸਪਤਾਲ 'ਚ ਦਾਖਲ ਹੋਗੇ। ਤੇ ਇਸ ਤੋਂ ਅਗਲੀ ਸਟੇਜ ਤਾਂ ਹੋਈ ਆ ਵੀ ਤੁਸੀਂ ਰੱਬ ਨੂੰ ਪਿਆਰੇ ਹੋ ਕੇ ਤੇ ਆਪਣਾ ਕਿਸੇ ਸਿਵਿਆਂ 'ਚ ਪਹੁੰਚੇ ਹੋਗੇ। ਇਹ ਦੋ ਰਸਤੇ ਆ ਜੀ। ਇਹ ਜਿਹੜੇ ਸਾਡੇ ਯੂਥ ਆ ਨਾ ਜੀ, ਇਹਦੇ ਵਾਸਤੇ ਅਸੀਂ ਇੱਕ ਸਪੋਰਟ ਗਰੁੱਪ ਹੈ ਨਾਰਕੋਟਿਕ ਅਨੋਨਿਮਸ ਤੇ ਅਲਕੋਹਲਿਕ ਅਨੋਨਿਮਸ, ਇਹਦੇ ਯੂਨਿਟ ਬਣਾ ਰਹੇ ਆ ਸਾਰੇ ਪਿੰਡਾਂ 'ਚ। ਤੁਹਾਡੇ ਅੱਜ ਵੀ ਜਿਹੜਾ ਇੱਕ ਮੁੰਡਾ ਹੈਗਾ ਉਹਨੂੰ ਮੈਂ ਸ਼ੁਰੂ ਕਰਾਇਆ ਹੈਗਾ, ਉਹਨੇ ਨਸ਼ਾ ਖੁਦ ਛੱਡਿਆ। ਉਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਜਿਹੜੇ ਨਸ਼ਾ ਕਰਨ ਵਾਲੇ ਉਹਨਾਂ ਨੂੰ ਲੈ ਕੇ ਆਓ ਤੇ ਉਹਨਾਂ ਦਾ ਇਲਾਜ ਕਰਾਓ। ਉਲਟਾ ਉਲਟਾ ਜੇ ਪਹਿਲਾਂ ਤਾਂ ਨਸ਼ਾ ਲਾਉਂਦਾ ਨਾ ਤੁਹਾਨੂੰ ਕੋਈ ਨਾ ਕੋਈ। ਸੋ ਇਹ ਜਿਹੜੀ ਹੈਗੀ ਆ, ਇਹ ਅਰਵਿੰਦ ਕੇਜਰੀਵਾਲ ਜੀ ਦਾ ਜੋ ਹੈਗਾ ਉਹ ਆ ਵੀ ਰਹੇ ਆ 1, 2, 3 ਨੂੰ ਇੱਥੇ। ਤੇ ਅਸੀਂ ਪੰਜਾਬ ਦੇ ਵਿੱਚ ਜਿਹੜੀ ਬੈੱਡ ਕਪੈਸਿਟੀ ਆ ਉਹ 2.5 ਗੁਣਾ ਕੀਤੀ ਆ। ਪਹਿਲਾਂ ਜੇਲ੍ਹਾਂ ਭਰੀਆਂ ਹੋਈਆਂ ਸੀ, ਨਸ਼ਾ ਛਡਾਊ ਕੇਂਦਰ ਖਾਲੀ ਸੀ, ਹੁਣ ਉਲਟਾ ਹੋ ਰਿਹਾ, ਹੁਣ ਨਸ਼ਾ ਛਡਾਊ ਕੇਂਦਰ ਭਰਨੇ ਸ਼ੁਰੂ ਹੋ ਗਏ ਜਦੋਂ ਨਸ਼ਾ, ਤੇ ਉਧਰੋਂ ਜੇਲ੍ਹਾਂ ਹੌਲੀ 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 ਉਹਦੇ 'ਚ ਖਾਲੀ ਹੋਣੀਆਂ ਸ਼ੁਰੂ ਹੋ ਜਾਣਗੀਆਂ। ਉਹਦੇ ਨਾਲ ਇੱਕ ਤਾਂ ਪੁਲਿਸ ਦਾ ਟਾਈਮ ਬਚੇਗਾ ਜੀ, ਜੁਡੀਸ਼ਰੀ ਦਾ ਟਾਈਮ ਬਚੇਗਾ, ਲੋਕਾਂ ਦੀ ਬੋਦਰੇਸ਼ਨ ਬਚੇਗੀ। ਤੇ ਇਹ ਜਿਹੜੀ ਸਾਡੀ ਇੱਕ ਤਾਂ ਸਾਡੀ ਇਹ ਸਟ੍ਰੈਟਜੀ ਆ ਜੀ। ਦੂਜਾ ਮੇਰਾ ਅੱਜ ਆਉਣ ਦਾ ਮਕਸਦ ਇਹ ਸੀਗਾ ਕਿ ਜਿਹੜੇ ਡੈਂਗੀ ਔਰ ਚਿਕਨਗੁਨੀਆ, ਮਲੇਰੀਆ, ਜਦੋਂ ਬਰਸਾਤ ਆਉਂਦੀ ਹੈ, ਡਾਇਰੀਆ, ਇਹ ਬਿਮਾਰੀਆਂ ਬਹੁਤ ਹੁੰਦੀਆਂ, ਉਹਨਾਂ ਦੀ ਭਰਮਾਰ ਹੁੰਦੀ ਆ। ਉਹਦੇ ਵਾਸਤੇ ਮੈਂ ਕੰਪਰੀਹੈਂਸਿਵ ਰਿਵਿਊ ਕੀਤਾ। ਤੁਹਾਡੇ ਕੋਲੇ ਅਸੀਂ ਰੱਖਦੇ ਸੀਗੇ 40-50 ਜਿਹੜੇ ਉਹਨਾਂ ਨੂੰ ਬਲੀਡਿੰਗ ਚੈੱਕਰ ਕਹਿੰਦੇ ਆ, ਜਿਨ੍ਹਾਂ ਨੇ ਜਾ ਕੇ ਘਰ ਘਰ ਚੈੱਕ ਕਰਨਾ ਜਾ ਕੇ। ਅਸੀਂ ਹੁਣ 1250 ਤੁਹਾਡੇ ਕੋਲ ਨਰਸਿੰਗ ਸਟੂਡੈਂਟ ਆ, ਮੈਡੀਕਲ ਨਾਲ ਸੰਬੰਧਿਤ ਹੈ, ਇਸੇ ਤਰ੍ਹਾਂ ਫਾਰਮੇਸੀ ਦੇ ਦੂਜੇ ਸਾਰੇ ਪੰਜਾਬ 'ਚ ਅਸੀਂ 1 ਲੱਖ ਬੰਦੇ ਨੂੰ, ਇਹਨਾਂ ਨੂੰ ਤੁਹਾਡੇ ਨਰਸਿੰਗ ਸਟੂਡੈਂਟ ਨੂੰ 950 ਨੂੰ ਟ੍ਰੇਨਿੰਗ ਦੇ ਚੁੱਕੇ, ਉਹਨਾਂ ਨੂੰ ਬਲੀਡਿੰਗ ਚੈੱਕਰ ਬਣਾ ਦਿੱਤਾ ਸੀ। ਫ੍ਰੀ ਦੀ ਲੇਬਰ ਹੈ ਜੀ, ਬੱਚੇ ਦੀ ਕੈਪੇਬਿਲਿਟੀ ਵੱਧਦੀ ਹੈ ਜੀ। ਇਸੇ ਤਰ੍ਹਾਂ ਜਿਹੜੇ ਉਹਨਾਂ ਚੋਂ ਪੋਸਟ ਬੇਸਿਕ ਵਾਲੀਆਂ ਜਿਹਨਾਂ ਨੇ ਬੇਸਿਕ BSc, ਪਹਿਲਾਂ ਉਹਨਾਂ ਨੇ GNM ਦਾ ਕੋਰਸ ਕੀਤਾ ਹੋਇਆ, ਹੁਣ ਕੁੜੀ BSc ਕਰਨ ਆ ਗਈ, ਉਹਨੇ ਬਾਹਰ ਜਾਣਾ।
ਉਹਨਾਂ ਨੂੰ ਮੈਂ ਟ੍ਰੇਨਿੰਗ ਦਵਾ ਰਿਹਾ ਜੀ National Drug Dependence and Treatment Centre AIIMS ਦੇ ਵਿੱਚ ਆ ਜੀ, ਦਿੱਲੀ ਦੇ ਵਿੱਚ। ਬਹੁਤ ਵਧੀਆ ਕੋਰਸ ਹੈ, ਫ੍ਰੀ 'ਚ ਕਰਾ ਕੇ ਦੇ ਰਹੇ ਸਰਕਾਰ ਵੱਲੋਂ। ਉਹ ਆ ਕੇ ਆਪਣੀ ਸੇਵਾ ਕਰਨਗੇ ਆਪਣੇ ਪੰਜਾਬ ਦੀ, ਆਪਣੇ ਫਿਰੋਜ਼ਪੁਰ ਦੀ, ਔਰ ਬਾਹਰ ਜਦੋਂ ਵਿਦੇਸ਼ ਜਾਣਗੀਆਂ, ਉਹਦੀ ਬਾਹਰ ਵੀ ਨਸ਼ਾ ਬਹੁਤ ਹੈ ਜੀ, ਉੱਥੇ ਜਾ ਕੇ ਉਹਨੂੰ ਜੌਬ ਮਿਲ ਜਾਊਗੀ ਉਹਦੇ 'ਚ। ਇਸੇ ਤਰ੍ਹਾਂ ਪੈਲੀਏਟਿਵ ਕੇਅਰ ਹੁੰਦੀ ਹੈ, ਜਿਹੜੇ ਕੈਂਸਰ ਦੇ ਪੇਸ਼ੈਂਟ ਹੈ, ਬੈੱਡ ਰਿਡਨ ਪੇਸ਼ੈਂਟ ਹੈ। ਇਸੇ ਤਰ੍ਹਾਂ ਜੈਰੀਏਟ੍ਰਿਕ ਹੁੰਦੀ ਹੈ, ਜਿਹੜੇ 90 92 ਸਾਲ ਦੇ, 80 ਸਾਲ ਦੇ ਬਜ਼ੁਰਗ ਹੈ ਜਿਹੜੇ ਬੈੱਡ ਰਿਡਨ ਹੈ। ਸੋ ਇਹ ਵਾਲੀਆਂ ਟ੍ਰੇਨਿੰਗ ਮੈਂ ਉਹਨਾਂ ਨੂੰ ਸਪੈਸ਼ਲਾਈਜ਼ ਦਵਾਉਂਗਾ ਇਨ ਬੈਚਸ, ਤੇ ਸਾਡਾ ਨਸ਼ਾ ਛਡਾਊ, ਸਾਡਾ ਯੁੱਧ ਨਸ਼ੇ ਵਿਰੁੱਧ ਵਿੱਚ ਸਾਡਾ ਸਾਥ ਦੇਣ।